ਇੱਕ ਪਾਸੇ ਜਿੱਥੇ ਲੁੱਟ ਖੋਹ, ਚੋਰੀ ਅਤੇ ਕਤਲ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਉੱਥੇ ਹੀ ਦੂਜੇ ਪਾਸੇ ਬੇਅਦਬੀ ਦੀਆਂ ਘਟਨਾਵਾਂ ਵੀ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ। ਹੁਣ ਇੱਕ ਅਜਿਹੀ ਖਬਰ ਦੇਖਣ ਨੂੰ ਮਿਲ ਰਹੀ ਹੈ ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਕਈ ਅਜਿਹੀਆਂ ਖਬਰਾਂ ਦੇਖੀਆਂ ਅ, ਮਸਜਿਦ, ਮੰਦਿਰ, ਗੁਰਦੁਆਰੇ ਦੀਆਂ, ਜਿੱਥੇ ਕਿ ਇਹਨਾਂ ਧਾਰਮਿਕ ਸਥਾਨਾਂ ਤੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ ਗਈ ਹੈ, ਜਿਨ੍ਹਾਂ ਦੇ ਖਿਲਾਫ ਸਖਤ ਕਾਰਵਾਈਆਂ ਵੀ ਕੀਤੀਆਂ ਗਈਆਂ। ਪਰ ਇਸ ਵਾਰ ਇੱਕ ਅਜਿਹੀ ਬੇਅਦਬੀ ਕੀਤੀ ਗਈ ਹੈ ਜਿਸ ਨੂੰ ਦੇਖ ਕੇ ਹੈਰਾਨ ਹੋ ਰਹੇ ਨੇ ਅਤੇ ਸਿੱਖ ਜਥੇਬੰਦੀਆਂ ਦੇ ਆਸਥਾ ਨੂੰ ਜਿਹੜੀ ਹੈ ਉਹ ਠੇਸ ਪਹੁੰਚੀ ਹੈ। ਦੱਸ ਦਈਏ ਕਿ Amazon ਦੀ website ਤੇ ਗੁਰਬਾਣੀ ਦੇ ਗੁਟਕਿਆਂ ਦੀ ਸੇਲ ਲੱਗੀ ਹੈ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੀ ਆਸਥਾ ਨੂੰ ਅ, ਠੇਸ ਪਹੁੰਚੀ ਹੈ ਅਤੇ ਅ, ਤਰਥੱਲੀ ਮਚ ਗਈ ਹੈ। ਜਿਸ ਤੋਂ ਬਾਅਦ ਅ, ਦੱਸਿਆ ਜਾ ਰਿਹਾ ਹੈ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਅ, ਪੁਲਿਸ ਵਿਭਾਗ ਨੂੰ ਸ਼ਿਕਾਇਤ ਦਰਜ ਕਰਵਾ ਕੇ website ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇੱਕ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ Amazon ਦੀ ਸਾਈਟ ਤੇ ਅ, website ਤੇ ਉਹ ਕੁਝ ਸਮਾਨ ਦੇਖ ਰਿਹਾ ਸੀਗਾ ਵੀ ਕੀ ਖਰੀਦਿਆ ਜਾ ਸਕੇ, ਪਰ ਅਚਾਨਕ ਹੀ ਸਮਾਨਾਂ ਦੀ ਲਿਸਟ ਦੇਖਦੇ ਦੇਖਦੇ ਉਹ ਹੈਰਾਨ ਹੋ ਗਿਆ ਅਤੇ ਅ, ਸਿਰ ਫੜ ਕੇ ਬਹਿ ਗਿਆ ਕਿ ਆਖਿਰ ਇਹ ਕੀ ਹੋ ਰਿਹਾ ਹੈ, ਕਿਉਂਕਿ ਉਸ website ਦੇ ਉੱਪਰ ਗੁਰਬਾਣੀ ਦੇ ਗੁਟਕਿਆਂ ਦੀ ਸੇਲ ਲੱਗੀ ਹੋਈ ਸੀ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਉਹ ਪਰੇਸ਼ਾਨ ਹੋਏ ਅਤੇ ਇਸ ਗੱਲ ਦੀ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਤਾਲਮੇਲ ਕਮੇਟੀ ਦੇ ਨਾਲ ਅ, ਚਾਗਿੱਟੀ ਦੇ ਵਿੱਚ Amazon ਦੇ ਦਫ਼ਤਰ ਦਾ ਘਿਰਾਵ ਕਰਾਂਗੇ ਅਤੇ Amazon ਦੇ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਦੇ ਕੇ ਮਾਮਲੇ ਦੀ ਕਾਰਵਾਈ ਦੀ ਮੰਗ ਵੀ ਕੀਤੀ ਹੈ, ਤਾਂ ਜੋ ਅਜਿਹੀਆਂ ਬੇਅਦਬੀਆਂ ਦੀ ਘਟਨਾਵਾਂ ਹੋਣ ਤੋਂ ਰੋਕ ਲਗਾਈ ਜਾਵੇ।
ਅੱਜ ਅਸੀਂ Amazone ਦੀ ਸਾਈਟ ਤੇ ਚੈੱਕ ਕਰਦੇ ਪਏ ਸੀਗੇ, ਉੱਥੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਗੁਟਕਾ ਸਾਹਿਬ, ਨਿਤਨੇਮ ਦੇ ਗੁਟਕਾ, ਰਹਿਰਾਸ ਸਾਹਿਬ ਦਾ ਗੁਟਕਾ, ਕੋਈ ਵੀ ਗੁਟਕੇ, ਉਹਨਾਂ ਨੇ ਗੁਟਕਿਆਂ ਦੀ Amazone ਦੇ ਸਾਈਟ ਉੱਤੇ ਸੇਲ ਲਾਈ ਹੋਈ ਹੈ, ਜੋ ਕਿ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੈ। ਗੁਰਬਾਣੀ ਸਾਹਿਬ ਦੀ ਸੇਲ ਕਿੱਦਾਂ ਲੱਗ ਸਕਦੀ ਹੈ? ਅਸੀਂ ਅੱਜ ਸਿੱਖ ਤਾਲਮੇਲ ਕਮੇਟੀ ਵੱਲੋਂ ਜਲੰਧਰ ਦੇ ਜੋ Amazone ਦਾ ਦਫ਼ਤਰ ਚੁਗਿੱਟੀ ਵਿੱਚ ਹੈ, ਉਹਦਾ ਘਿਰਾਓ ਕਰਨ ਆਏ ਹਾਂ। ਘਿਰਾਓ ਕੀਤਾ ਵਾ ਅਤੇ ਪੁਲਿਸ ਨੂੰ ਲਿਖਤੀ ਕੰਪਲੇਂਟ ਦਿੱਤੀ ਹੈ ਕਿ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਬੰਦ ਹੋ ਸਕਣ। ਜਣਾ ਖਣਾ ਉੱਠਦਾ ਵਾ, ਗੁਰਬਾਣੀ ਦੀ ਬੇਅਦਬੀ ਕਰਦਾ ਕਿਸੇ ਢੰਗ ਨਾਲ। ਜੇ ਇੱਥੋਂ ਹੀ ਇਹਨਾਂ ਦਾ ਕੋਈ ਗੁਟਕਾ ਸਾਹਿਬ ਲੈ ਕੇ, ਔਨਲਾਈਨ ਗੁਟਕਾ ਲੈ ਕੇ ਕੋਈ ਉਹਨੂੰ ਪਾੜ ਕੇ ਸਿੱਟ ਦਿੰਦਾ ਵਾ, ਤਾਂ ਫਿਰ ਅਸੀਂ ਜੋ ਮੁੜ ਕੇ ਕੀ ਕਹਿੰਦੇ ਸਾਡੀਆਂ ਧਾਰਮਾ ਭੜਕਾਂਗੇ ਜਾਂ ਇਹਨਾਂ ਦੇ ਆਪਾਂ ਕੱਲ੍ਹ ਫੇਰ ਕੰਪਲੇਂਟ ਦਰਜ ਕਰਾਵਾਂਗੇ। ਇਹਨਾਂ ਨੂੰ ਪ੍ਰਸ਼ਾਸਨ ਵੱਲੋਂ ਨੱਥ ਪਾਉਣੀ ਚਾਹੀਦੀ ਹੈ। ਸ਼- ਜਿਹੜੀ ਸ਼੍ਰੋਮਣੀ ਕਮੇਟੀ ਦੀ ਜੋ ਬਣਦੀ ਜ਼ਿੰਮੇਵਾਰੀ ਹੈ, ਉਹ ਵੀ ਨਿਭਾਈ ਜਾਵੇ, ਤਾਂ ਜੋ ਹਰ ਦੁਕਾਨ ਤੋਂ ਇਹ ਗੁਟਕਾ ਸਾਹਿਬ ਨਾ ਮਿਲਣ, ਤਾਂ ਤਾਂ ਹੀ ਇਹ ਜੋ ਬੇਅਦਬੀ ਦੀਆਂ ਘਟਨਾਵਾਂ ਉਹ ਘਟ ਸਕਦੀਆਂ ਹਨ। ਨਹੀਂ ਤੇ ਜਣਾ ਖਣਾ ਅੱਜ ਦੇਖ ਰਹੇ ਹਾਂ ਕਿ ਜਣਾ ਖਣਾ ਹੀ ਬੰਦਾ ਬੇਅਦਬੀਆਂ ਕਰਦਾ ਵਾ, ਗੁਟਕਾ ਸਾਹਿਬ ਦੀ ਬੇਅਦਬੀ ਕਰ ਦਿੱਤੀ ਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਦਿੱਤੇ। ਇਹ ਇੱਕ ਉਸ ਚੀਜ਼ ਦਾ ਹਿੱਸਾ ਵਾ ਕਿ ਜੋ ਔਨਲਾਈਨ ਵਿਕਰੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇਹ ਗੁਰੂ ਸਾਹਿਬ ਦੇ ਜੋ ਗੁਟਕਾ ਸਾਹਿਬ ਆ, ਇਹਨਾਂ ਦੀ ਸੇਲ ਕਦੇ ਵੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹ ਜੋ ਗੁਟਕਾ ਸਾਹਿਬ ਅਸੀਂ ਗੁਰੂ ਘਰਾਂ ਚੋਂ ਫ੍ਰੀ ਦਿੰਦੇ ਹਾਂ ਤੇ ਜੇ ਸੰਗਤ ਜਿਹੜੀ ਪਾਠ ਕਰਦੀ ਹੈ, ਪਰ ਇਹਨਾਂ ਨਲਾਇਕਾਂ ਨੇ ਉਹ ਆਪਣੀ ਸਾਈਟ ਤੇ ਉਹਨਾਂ ਗੁਟਕਿਆਂ ਦੀ ਸੇਲ ਲਾਈ ਹੈ। ਅੱਜ ਸਿੱਖ ਤਾਲਮੇਲ ਕਮੇਟੀ ਵੱਲੋਂ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ ਐਪਲੀਕੇਸ਼ਨ ਦਿੱਤੀ ਜਾਵੇਗੀ।
ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਪੁਲਿਸ ਨੂੰ ਫੋਨ ਕੀਤਾ ਜੀ, ਪੁਲਿਸ ਆ ਗਈ ਆ, ਇਨਕੁਆਇਰੀ ਕਰਦੇ ਪਏ ਆ। ਜੋ ਵੀ ਉਹਨਾਂ ਨੂੰ ਸਹੀ ਲੱਗਾ, ਉਹਨਾਂ ਅਸੀਂ ਕਾਰਵਾਈ ਕਰਾ ਕੇ ਜਾਵਾਂਗੇ।
ਤੇ Amazon management ਨਾਲ ਕੋਈ ਗੱਲਬਾਤ ਹੋ ਰਹੀ ਹੈ?
ਉਹਨਾਂ ਚੱਲਦੀ, ਉਹਨਾਂ ਗੱਲਬਾਤ ਚੱਲਦੀ ਪਈ ਜੀ, ਪ੍ਰਸ਼ਾਸਨ ਆ ਗਿਆ ਵਾ, ਪੂਰੀ ਗੱਲਬਾਤ ਕਰਕੇ ਜੋ ਵੀ ਇਹਨਾਂ ਕਾਨੂੰਨੀ ਕਾਰਵਾਈ ਉਹ ਕਰਾ ਕੇ ਜਾਵਾਂਗੇ।
ਦੇਖਿਆ ਜਾਵੇ ਡਿਲੀਵਰੀ ਹੁੰਦੀ, ਉਹਦੇ ਵਿੱਚ ਕਈ ਡਿਲੀਵਰੀ ਵਿੱਚ ਨੋਨ ਵੈਜ ਵੀ ਜਾਂਦਾ।
ਮੈਂ ਉਹੀ ਗੱਲ ਕਰ ਰਿਹਾ ਵਾਂ, ਮੰਨ ਲਓ ਗੁਟਕਾ ਸਾਹਿਬ ਹੈ, ਉਹਦੀ ਪੈਕਿੰਗ ਆ ਗਈ, ਉਹ ਜਿਹਨੇ ਜਿਹਨੇ ਘਰ ਡਿਲੀਵਰ ਕਰਨ ਜਾਣਾ ਵਾ, ਉਹਦੇ ਵਿੱਚ ਲਿਫਾਫੇ ਪਏ, ਕੋਈ ਜੁ- ਜੁੱਤੀਆਂ ਵੀ ਹੋਣੀਆਂ ਵਾ, ਕੋਈ ਹੋਰ ਵੀ ਗਲ- ਗਲਤ ਸਮਾਨ ਹੋ ਸਕਦਾ ਵਾ। ਪਰ ਇਹਨਾਂ ਨੂੰ ਉਸ ਚੀਜ਼ ਦਾ ਨਹੀਂ ਪਤਾ ਕਿ ਹਾਂ ਵੀ ਅਸੀਂ ਗੁਟਕਾ ਸਾਹਿਬ ਇਹ ਇੱਦਾਂ ਕਰਕੇ ਗੁਟਕਾ ਸਾਹਿਬ ਸੇਲ ਕਰਦੇ ਹਾਂ, ਇਹਦੀ ਬੇਅਦਬੀ ਹੋਣੀ ਹੈ। ਇਹਨਾਂ ਵਾਸਤੇ ਸਿਰਫ ਇੱਕ ਬਿਜ਼ਨਸ ਹੈ। ਸਾਡੇ ਉਸ ਗੁਰੂ ਸਾਹਿਬ ਅਸੀਂ ਸਤਿਕਾਰ ਕਰਦੇ ਹਾਂ, ਉਹ ਉਹਨਾਂ ਦਾ ਬਿਜ਼ਨਸ ਹੈ। ਅਸੀਂ ਇਹਨਾਂ 'ਤੇ ਅੱਜ ਕਾਨੂੰਨੀ ਕਾਰਵਾਈ ਕਾਰਵਾਈ ਕਰਾਵਾਂਗੇ।
ਤੇ ਆ ਗਈ ਹੈ ਸੰਗਿਆਨ 'ਚ ਵੀ ਹਾਂ ਵੀ ਇਹ ਗੁਟਕਾ ਸਾਹਿਬ ਦੀ ਇਹਨਾਂ ਨੇ ਸੇਲ ਲਾ ਰੱਖੀ ਹੈ। ਇਸੇ ਗੁਟਕਾ ਸਾਹਿਬ ਦੀ ਜਦੋਂ ਸਪਲਾਈ ਹੈ, ਉਦੋਂ ਉਸ ਸਪਲਾਈ ਦੇ ਵਿੱਚ ਉਸ ਕਾਰਟੂਨ ਦੇ ਵਿੱਚ ਜਾਂ ਉਸ ਡਿਲੀਵਰੀ ਬੁਆਏ ਦੇ ਕੋਲ ਕੀ ਹੈ, ਕਦ ਕੋਈ ਚੱਪਲ ਹੈ ਜਾਂ ਕਦੀ ਕੋਈ ਉਹ ਹੋਰ ਖਾਣ ਪੀਣ ਦਾ ਸਮਾਨ ਹੈ ਜਾਂ ਹੋਰ ਵਲਗਰ ਕਿਹੜੀਆਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਕਿ ਸਾਡੇ ਮਰਿਆਦਾ ਦੇ ਉਲਟ ਨੇ, ਉਹਨਾਂ ਨੂੰ ਵੀ ਬਕਾਇਦਾ ਇਸੇ ਹੀ ਗੁਟਕਾ ਸਾਹਿਬ ਦੇ ਨਾਲ ਜਿਹੜਾ ਉਹ ਇਹ ਡਿਲੀਵਰ ਕਰਨ ਦੀਆਂ ਜਿਹੜੀਆਂ ਇਹ ਜਿਹੜੀਆਂ ਨਜਾਇਜ਼ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਹੜੀਆਂ ਕਿ ਸਾਨੂੰ ਉਹ ਬਿਲਕੁਲ ਬਰਦਾਸ਼ਤ ਨਹੀਂ। ਅਸੀਂ ਹਰ ਹਾਲਤ 'ਚ ਇੱਕ ਤੇ ਇਹਨਾਂ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੈ, ਉਸ ਕਾਨੂੰਨੀ ਕਾਰਵਾਈ ਦੇ ਵਿੱਚ ਵੀ ਅਸੀਂ ਉਹ ਪੂਰਾ ਪਹਿਰਾ ਦਿਆਂਗੇ। ਔਰ ਇਹਨਾਂ ਦੀ ਜਿਹੜੀ ਕੰਪਨੀ ਹੈ ਜਾਂ ਇਹਨਾਂ ਦੇ ਜਿਹੜੇ ਸੀਨੀਅਰ ਹੈ, ਇੱਥੋਂ ਦੇ ਜਿਹੜੇ ਮੈਨੇਜਰ ਜਿਹੜੇ ਇੰਚਾਰਜ ਸੀਗੇ, ਉਹਨਾਂ ਨੇ ਇੱਕ ਬੀਬੀ ਹੈ ਸਾਡੇ ਕੋਲੇ ਤੇ ਉਹਨੇ ਕਿਹਾ ਵੀ ਅਸੀਂ ਹੁਣੇ ਤੁਹਾਨੂੰ ਇਨ ਰਿਟਨ 'ਚ ਲਿਖ ਕੇ ਦਿੰਦੇ ਹਾਂ ਵੀ ਹਾਂ ਵੀ ਇਹਨਾਂ ਚੀਜ਼ਾਂ ਨੂੰ ਜਿਹੜੇ ਆ ਉਹ ਸਾਡੀ ਸਾਈਟ ਤੋਂ ਉਹ ਡਿਲੀਟ ਕੀਤਾ ਜਾਂਦਾ। ਪਰ ਬਾਕੀ ਜਿੰਨਾ ਚਿਰ ਤੱਕ ਅਜੇ ਉਹ ਨਹੀਂ ਆਉਂਦੀ, ਅਸੀਂ ਉਹ ਪੁਲਿਸ ਨੂੰ ਵੀ ਬੁਲਾਇਆ ਔਰ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਵੀ ਉਹ ਦੇਖਦੇ ਹਾਂ ਵੀ ਪੁਲਿਸ ਜਿਹੜੀ ਉਹ ਕੀ ਕਾਰਵਾਈ ਕਰਦੀ ਹੈ। ਐਦਾਂ ਤੇ ਗੁਟਕਾ ਸਾਹਿਬ ਦੇ ਵਾਸਤੇ ਕੋਈ ਵੀ ਉੱਠੇਗਾ, ਉਹ ਐਦਾਂ ਦੀ ਬੇਕਦਰੀ ਔਰ ਐਦਾਂ ਦੀਆਂ ਜਿਹੜੀਆਂ ਘਿਨਾਉਣੀਆਂ ਕਾਰਵਾਈਆਂ ਜਿਹੜੀਆਂ ਉਹ ਕਰਦਾ ਰਹੇਗਾ।
ਗੁਟਕਾ ਛਾਪ ਹੀ ਨਹੀਂ ਸਕਦੇ।
ਇਸ ਉੱਤੇ ਸਿੱਖ ਤਾਲਮੇਲ ਕਮੇਟੀ ਬਹੁਤ ਡਟ ਕੇ ਪਹਿਰਾ ਦੇਗੀ। ਅਸੀਂ ਆਪਣੀ ਮਰਿਆਦਾ ਦੇ ਉਲਟ ਕੁਝ ਵੀ ਨਹੀਂ ਹੋਣ ਦੇਣਾ। ਇੰਨਾ ਕਹਿੰਦਾ ਫਤਿਹ ਬੁਲਾਣਾ।